ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦਾ ਜੀ ਮੈਂ ਗੁਰਿੰਦਰ ਇੱਕ ਹੋਰ ਵੀਡੀਓ ਦੇ ਵਿੱਚ ਤੁਹਾਡਾ ਤੇ ਲੈ ਕੇ ਜੁੜਿਆ ਵਾਂ ਜੀ ਇੱਕ ਹੋਰ ਕ੍ਰਾਈਮ ਸਟੋਰੀ। ਕ੍ਰਾਈਮ ਸਟੋਰੀ ਆ ਜੀ ਆਪਣੇ ਪੰਜਾਬ ਦੇ ਨਾਲ ਸੰਬੰਧ ਰੱਖਦੀ, ਜਲੰਧਰ ਜ਼ਿਲ੍ਹੇ ਦੀ ਇਹ ਸੱਚੀ ਘਟਨਾ ਵਾਪਰੀ 21 ਨਵੰਬਰ 2022 ਨੂੰ ਕਪੂਰਥਲਾ ਰੋਡ ਜਲੰਧਰ ਵਿਖੇ ਇਹ ਜੋ ਘਟਨਾ ਵਾਪਰੀ ਸੀ। ਤੁਹਾਨੂੰ ਯਕੀਨ ਨਹੀਂ ਹੋਊਗਾ ਵੀ ਐਦਾਂ ਵੀ ਹੋ ਸਕਦਾ। ਇਹਦੇ ਉਲਟ ਤੁਸੀਂ ਘਟਨਾਵਾਂ ਬਹੁਤ ਸੁਣੀਆਂ ਹੋਣਗੀਆਂ, ਪਰ ਇਹ ਘਟਨਾ ਤੁਹਾਨੂੰ ਹੈਰਾਨ ਕਰ ਦੂਗੀ। ਹੋ ਸਕਦਾ ਕਿਸੇ ਨੂੰ ਇਹ ਲੱਗਦਾ ਹੋਵੇ ਕਿ ਇਹ ਝੂਠ ਆ, ਆਪਣੇ ਕੋਲੋਂ ਬਣਾਈ ਹੋਈ ਇੱਕ ਕਹਾਣੀ ਆ, ਪਰ ਮੈਂ ਜਦੋਂ ਗੂਗਲ ਦੇ ਉੱਤੇ ਸਾਰਾ ਇਹ ਸਰਚ ਕੀਤਾ ਇਸ ਘਟਨਾ ਬਾਰੇ ਤਾਂ ਉੱਥੇ ਇਹਦੇ ਪ੍ਰੂਫ ਮਿਲਦੇ ਨੇ, ਤੁਸੀਂ ਵੀ ਜਾ ਕੇ ਚੈੱਕ ਕਰ ਲਿਓ। ਇਹ ਗੱਲ ਜਿੱਦਾਂ ਮੈਂ ਕਿਹਾ ਜੀ 21 ਨਵੰਬਰ 2022 ਦੀ ਸ਼ਾਮ ਨੂੰ ਹਨੇਰਾ ਹੋ ਚੁੱਕਿਆ, ਠੰਡ ਦੇ ਦਿਨ ਨੇ, ਹਨੇਰਾ ਜਲਦੀ ਹੋ ਜਾਂਦਾ। ਇੱਕ ਮਜ਼ਦੂਰ ਜੀ ਜੋ ਚਮੜਾ ਫੈਕਟਰੀ ਦੇ ਵਿੱਚ ਕੰਮ ਕਰਦਾ, ਉਹ ਕੰਮ ਖਤਮ ਕਰਕੇ ਆਪਣੇ ਘਰ ਵੱਲ ਜਾ ਰਿਹਾ ਸੀ ਕਪੂਰਥਲਾ ਰੋਡ ਦੇ ਉੱਤੇ। ਤੇ ਜਦੋਂ ਉਹ ਜਾ ਰਿਹਾ ਸੀ, ਇੱਕ ਚਿੱਟੇ ਰੰਗ ਦੀ ਕਾਰ ਉਹਦੇ ਕੋਲ ਆ ਕੇ ਰੁਕਦੀ ਆ। ਤੇ ਜਦੋਂ ਉਹ ਕਾਰ ਦੇ ਕੋਲ ਨੂੰ ਮਜ਼ਦੂਰ ਆਉਂਦਾ ਵਾ ਇਹ ਦੇਖਣ ਦੇ ਲਈ ਵੀ ਉਹ ਕਾਰ ਉਹਦੇ ਕੋਲ ਕਿਉਂ ਰੁਕੀ, ਸ਼ਾਇਦ ਕੋਈ ਮਦਦ ਮੰਗ ਰਿਹਾ ਕੋਈ, ਉਹਦੇ ਵਿੱਚ ਕੁਝ ਕੁੜੀਆਂ ਸਵਾਰ ਸੀਗੀਆਂ। ਉਹ ਕੁੜੀਆਂ ਨੇ ਉਹ ਮਜ਼ਦੂਰ ਨੂੰ, ਜਿਹੜਾ ਕਿ ਸ਼ਾਮ ਨੂੰ ਥੱਕਿਆ ਹਾਰਿਆ ਘਰ ਜਾ ਰਿਹਾ ਸੀ, ਉਹਨੂੰ ਇੱਕ ਪਰਚੀ ਦਿਖਾਈ ਜਾਂਦੀ ਆ ਕਿ ਆਹ ਐਡਰੈਸ ਤੇ ਅਸੀਂ ਜਾਣਾ, ਵੀ ਸਾਡੀ ਮਦਦ ਕਰੋ ਤੁਸੀਂ। ਤਾਂ ਮਜ਼ਦੂਰ ਜਦੋਂ ਵਿੰਡੋ ਥੱਲੇ ਹੁੰਦੀ ਆ ਉਹ ਸ਼ੀਸ਼ਾ, ਉਹਦੇ ਵਿੱਚ ਦੀ ਉਹ ਕੁੜੀਆਂ ਨੂੰ ਕਹਿੰਦਾ ਵਾ ਵੀ ਮੈਂ ਤਾਂ ਪੜ੍ਹਿਆ ਲਿਖਿਆ ਨਹੀਂ ਆ, ਵੀ ਜਿਹੜਾ ਤੁਸੀਂ ਐਡਰੈਸ ਮੈਨੂੰ ਪੁੱਛ ਰਹੇ ਹੋ, ਉੱਦਾਂ ਵੀ ਜਿਹੜਾ ਤੁਸੀਂ ਬੋਲ ਕੇ ਦੱਸ ਰਹੇ ਹੋ ਮੈਨੂੰ ਨਹੀਂ ਪਤਾ, ਵੀ ਮੈਂ ਇੱਕ ਗਰੀਬ ਜਿਹਾ ਬੰਦਾ। ਜਿੱਦਾਂ ਕਈਆਂ ਨੂੰ ਆਦਤ ਹੁੰਦੀ ਆ ਵੀ ਉਹ ਗੱਲਾਂ ਬਾਤਾਂ ਆਪਣੀਆਂ ਐਵੇਂ ਹੀ ਦੱਸਣ ਲੱਗ ਜਾਂਦੇ ਨੇ, ਤੇ ਉਹ ਮਜ਼ਦੂਰ ਨੇ ਵੀ ਇਦਾਂ ਹੀ ਕੀਤਾ। ਉਹ ਦੱਸਣ ਲੱਗ ਜਾਂਦਾ ਕਿ ਮੈਂ ਚਮੜਾ ਫੈਕਟਰੀ 'ਚ ਕੰਮ ਕਰਦਾ ਵਾਂ, ਮੇਰੀ ਇੰਨੀ ਤਨਖਾਹ ਵਾ, ਤੇ ਉਹ ਸਾਰੇ ਆਪਣੇ ਘਰ ਦੀ ਹਾਲਤ ਜਦੋਂ ਦੱਸ ਹੀ ਰਿਹਾ ਹੁੰਦਾ ਵਾ, ਮੌਕਾ ਪਾ ਕੇ ਉਹ ਕੁੜੀ ਇੱਕ ਉਹਦੇ ਮੂੰਹ ਦੇ ਉੱਤੇ ਇੱਕ ਸਪਰੇਅ ਕਰਦੀ ਆ। ਉਹਨੂੰ ਠੰਡਾ ਠੰਡਾ ਮਹਿਸੂਸ ਹੁੰਦਾ ਉਸ ਸਪਰੇਅ ਦੇ ਨਾਲ। ਇਸ ਤੋਂ ਪਹਿਲਾਂ ਕਿ ਉਹਨੂੰ ਕੁਝ ਸਮਝ ਆਉਂਦੀ ਉਹਦੇ ਨਾਲ ਹੋਇਆ ਕੀ ਆ, ਉਹ ਬੇਹੋਸ਼ ਹੋ ਚੁੱਕਿਆ ਸੀ। ਇੰਨਾ ਸਟਰੋਂਗ ਕੋਈ ਉਹਦੇ ਉੱਤੇ ਸਪਰੇਅ ਕੀਤਾ ਗਿਆ ਸੀ। ਇਹ ਜਿਹੜਾ ਜਦੋਂ ਇਹ ਗੱਲ ਹੋਈ ਸ਼ਾਮ ਦੇ ਜਿੱਦਾਂ 6-7 ਵਜੇ ਸੀ, ਉਸ ਮਜ਼ਦੂਰ ਨੂੰ ਹੋਸ਼ ਆਉਂਦੀ ਆ ਜੀ ਰਾਤ ਨੂੰ 9 ਵਜੇ, ਮਤਲਬ 2 ਘੰਟੇ ਉਹ ਬੇਹੋਸ਼ ਰਹਿੰਦਾ। ਪਰ ਜਦੋਂ ਉਹਨੂੰ ਹੋਸ਼ ਆਉਂਦੀ ਆ, ਉਹ ਇੱਕ ਬਹੁਤ ਹੀ ਆਲੀਸ਼ਾਨ ਕਮਰੇ ਦੇ ਵਿੱਚ ਪਿਆ ਸੀ, ਜਿਹੜਾ ਉਹਨੇ ਕਦੇ ਸੋਚਿਆ ਵੀ ਨਹੀਂ ਸੀ, ਕਦੇ ਉਹਨੇ ਸੁਪਨੇ ਦੇ ਵਿੱਚ ਵੀ ਇਹੋ ਜਿਹਾ ਕਮਰਾ, ਇਹੋ ਜਿਹਾ ਘਰ ਨਹੀਂ ਸੀ ਦੇਖਿਆ।
ਉਹ ਦੇਖਦਾ ਕਿ ਹਰ ਸੁੱਖ ਸਹੂਲਤ ਉਸ ਕਮਰੇ ਦੇ ਵਿੱਚ ਮੌਜੂਦ ਸੀ ਜਿੱਥੇ ਉਹਨੂੰ ਲੰਮਾ ਪਾਇਆ ਹੋਇਆ, ਪਰ ਇੱਕ ਗੱਲ ਉਹ ਦੇਖ ਕੇ ਘਬਰਾ ਜਾਂਦਾ ਕਿ ਉਹਦੇ ਹੱਥ ਪੈਰ ਬੰਨੇ ਹੋਏ ਨੇ ਤੇ ਚਾਰ ਕੁੜੀਆਂ ਉਹਦੇ ਆਲੇ ਦੁਆਲੇ ਘੁੰਮ ਰਹੀਆਂ ਨੇ। ਇੱਕ ਕੁੜੀ ਕੁਝ ਗੋਲੀਆਂ ਤੇ ਇੱਕ ਪਾਣੀ ਦਾ ਗਲਾਸ ਲੈ ਕੇ ਉਸ ਮਜ਼ਦੂਰ ਦੇ ਕੋਲ ਆਉਂਦੀ ਆ ਤੇ ਉਹਨੂੰ ਫੋਰਸ ਕੀਤਾ ਜਾਂਦਾ ਕਿ ਉਹ ਇਹ ਦਵਾਈ ਲਵੇ। ਜਦੋਂ ਮਨਾ ਕਰਦਾ ਤਾਂ ਪੂਰਾ ਉਹਦੇ ਤੇ ਰੋਬ ਪਾਇਆ ਜਾਂਦਾ, ਉਹ 'ਤੇ ਹੱਥ ਵੀ ਚੱਕਿਆ ਜਾਂਦਾ ਕਿ ਜੇ ਤੂੰ ਸਾਡੇ ਮੁਤਾਬਕ ਨਾ ਕੀਤਾ, ਜੋ ਅਸੀਂ ਕਵਾਂਗੇ ਤੂੰ ਨਾ ਕੀਤਾ, ਤਾਂ ਤੂੰ ਸੋਚ ਵੀ ਨਹੀਂ ਸਕਦਾ ਵੀ ਤੇਰਾ ਅਸੀਂ ਅੰਜਾਮ ਕੀ ਕਰਾਂਗੇ। ਉਹ ਡਰ ਜਾਂਦਾ ਤੇ ਜੋ ਵੀ ਉਹਨਾਂ ਨੇ ਉਹਨਾਂ ਨੂੰ ਗੋਲੀਆਂ ਲੈ ਕੇ ਆਈਆਂ ਸੀਗੀਆਂ ਉਹ ਕੁੜੀਆਂ, ਉਹ ਲੈਣ ਤੇ ਮਜਬੂਰ ਹੋ ਜਾਂਦਾ। ਜਦੋਂ ਉਹ ਦਵਾਈ ਲੈ ਲੈਂਦਾ ਜੀ ਉਹ, ਉਸ ਤੋਂ ਬਾਅਦ ਉਹ ਜਿਹੜੀਆਂ ਕੁੜੀਆਂ ਉਹ ਆਪਣਾ ਰੰਗ ਦਿਖਾਉਣਾ ਸ਼ੁਰੂ ਕਰਦੀਆਂ। ਚਾਰ ਕੁੜੀਆਂ ਨੇ ਇੱਕ ਕਮਰੇ ਦੇ ਵਿੱਚ ਇੱਕ ਮਜ਼ਦੂਰ ਨੂੰ ਬੰਨ੍ਹ ਕੇ ਰੱਖਿਆ ਹੋਇਆ। ਜਿੱਦਾਂ ਮੈਂ ਦੱਸ ਰਿਹਾ ਵਾਂ, ਇਹ ਪਤਾ ਲੱਗ ਰਿਹਾ ਸੀ ਕਿ ਇੱਕ ਬਹੁਤ ਅਮੀਰ ਘਰ ਦੀਆਂ ਕੁੜੀਆਂ ਸੀਗੀਆਂ ਉਹ ਵਿਗੜੀਆਂ ਹੋਈਆਂ। ਉਹ ਆਪਣੇ ਕੱਪੜੇ ਉਤਾਰਨੇ ਸ਼ੁਰੂ ਕਰ ਦਿੰਦੀਆਂ ਜੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਉੱਥੇ ਜਿਹੜਾ ਵਿਸਕੀ ਹੁੰਦੀ ਆ ਉਹ ਪਈ ਹੁੰਦੀ ਆ, ਉਹ ਵੀ ਲੈਂਦੀਆਂ ਨੇ। ਚਾਰ ਦੀਆਂ ਚਾਰ ਕੁੜੀਆਂ ਉਹ ਵਿਸਕੀ ਪੀਂਦੀਆਂ ਨੇ ਤੇ ਉਸ ਤੋਂ ਬਾਅਦ ਉਸ ਮਜ਼ਦੂਰ ਦੇ ਨਾਲ ਉਹ ਜ਼ਬਰਦਸਤੀ ਕਰਨੀ ਸ਼ੁਰੂ ਕਰ ਦਿੰਦੀਆਂ। ਤੁਸੀਂ ਅਕਸਰ ਇਹ ਸੁਣਿਆ ਹੋਊਗਾ ਵੀ ਕਿਸੇ ਕੁੜੀ ਦੇ ਨਾਲ ਜ਼ਬਰਦਸਤੀ ਹੋ ਗਈ, ਲੇਡੀ ਦੇ ਨਾਲ ਬੰਦਿਆਂ ਨੇ ਜ਼ਬਰਦਸਤੀ ਕੀਤੀ, ਪਰ ਇਹ ਇੱਕ ਸੱਚੀ ਘਟਨਾ ਵਾ ਕਿ ਇੱਕ ਮਜ਼ਦੂਰ ਦੇ ਨਾਲ ਜ਼ਬਰਦਸਤੀ ਕੀਤੀ ਗਈ ਸੀ। ਇੱਕ ਤਰ੍ਹਾਂ ਦੇ ਨਾਲ ਉਹਦਾ ਰੇਪ ਹੋ ਰਿਹਾ ਸੀ, ਇੱਕ ਬੰਦੇ ਦਾ ਰੇਪ ਹੋ ਰਿਹਾ ਸੀ। ਉਹ ਰਾਤ ਨੂੰ 9 ਵਜੇ ਤੋਂ ਲੈ ਕੇ 3 ਵਜੇ ਤੱਕ ਪੂਰਾ ਸਰੀਰਕ ਸ਼ੋਸ਼ਣ ਉਹਦਾ ਕਰਦੀਆਂ ਨੇ। ਉਹਦੇ ਤੋਂ, ਮਜ਼ਦੂਰ ਤੋਂ ਆਪਣੀ ਹਵਸ ਮਿਟਾਉਣ ਦੀ ਉਹ ਕੋਸ਼ਿਸ਼ ਕਰਦੀਆਂ ਨੇ। ਰੱਜ ਕੇ ਉਹਦੇ ਨਾਲ ਸਾਰੀ ਰਾਤ ਹੀ ਲਾ ਲਓ ਵੀ ਖੇਡਦੀਆਂ ਨੇ, ਜਿੱਦਾਂ ਉਹਨਾਂ ਦਾ ਦਿਲ ਕਰ ਰਿਹਾ ਸੀ, ਜਿਵੇਂ ਉਹ ਆਪਸ ਦੇ ਵਿੱਚ ਕੰਪੀਟੀਸ਼ਨ ਲੜਦੀਆਂ ਹੋਣ, ਇੱਦਾਂ ਉਹਦੇ ਨਾਲ ਵਰਤਾਅ ਕੀਤਾ ਜਾ ਰਿਹਾ ਸੀ। ਉਹ ਜਿਹੜਾ ਮਜ਼ਦੂਰ ਆ ਉਹ ਰੋਂਦਾ ਵਾ, ਕੁਰਲਾਉਂਦਾ, ਉਹਨਾਂ ਦੀਆਂ ਮਿੰਨਤਾਂ ਕਰਦਾ ਵਾ ਕਿ ਉਹਨੂੰ ਛੱਡ ਦਿੱਤਾ ਜਾਵੇ, ਪਰ ਉਹ ਨਹੀਂ ਮੰਨਦੀਆਂ। ਜਦੋਂ 3 ਵਜੇ ਉਹਨਾਂ ਦਾ ਚਾਅ ਲਹਿ ਜਾਂਦਾ, ਉਹਨਾਂ ਦੀ ਹਵਸ ਪੂਰੀ ਹੋ ਜਾਂਦੀ ਆ, ਤਾਂ ਉਹਨੂੰ ਖੋਲ੍ਹ ਕੇ ਗੱਡੀ 'ਚ ਬਿਠਾਉਂਦੀਆਂ ਨੇ, ਉੱਥੇ ਹੀ ਫੇਰ ਛੱਡ ਦਿੰਦੀਆਂ, ਉੱਥੇ ਹੀ ਸੁੱਟ ਕੇ ਆਉਂਦੀਆਂ ਨੇ ਜਿੱਥੋਂ ਉਹਨੂੰ ਚੱਕਿਆ ਸੀ। ਮਤਲਬ ਕਪੂਰਥਲਾ ਰੋਡ ਤੇ ਰਾਤ ਨੂੰ 3 ਵਜੇ ਉਸ ਮਜ਼ਦੂਰ ਨੂੰ ਸੁੱਟ ਜਾਂਦੀਆਂ ਨੇ। ਉਹ ਥੋੜ੍ਹਾ ਜਿਹਾ ਮਦਹੋਸ਼ੀ ਦੀ ਹਾਲਤ ਦੇ ਵਿੱਚ ਸੀਗਾ ਉਹ ਮਜ਼ਦੂਰ ਉਦੋਂ ਵੀ, ਜਦੋਂ ਉਹ ਕੁੜੀਆਂ ਛੱਡ ਕੇ ਉਹਨੂੰ ਵਾਪਸ ਗਈਆਂ ਉੱਥੇ। ਜਿੱਦਾਂ ਹੀ ਥੋੜ੍ਹੀ ਜਿਹੀ ਹੋਸ਼ ਸੰਭਾਲਦਾ ਵਾ ਤੇ ਉਹ ਸਵੇਰ ਹੋ ਜਾਂਦੀ ਆ, ਉਦੋਂ ਤੱਕ ਉਹ ਸਿੱਧਾ ਥਾਣੇ ਜਾਂਦਾ।
ਥਾਣੇ ਦੇ ਅੰਦਰ ਹਲੇ ਉਹ ਵੜਨ ਨਹੀਂ ਲੱਗਦਾ, ਪਤਾ ਨਹੀਂ ਉਹਦੇ ਦਿਲ ਦੇ ਵਿੱਚ ਕੀ ਆਉਂਦਾ, ਜਾਂ ਉਹਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਆ, ਜਾਂ ਉਹਨੂੰ ਇਹ ਲੱਗਦਾ ਕਿ ਸ਼ਾਇਦ ਉਹਦੀ ਕੋਈ ਸੁਣਵਾਈ ਨਹੀਂ ਹੋਊਗੀ, ਉਹ ਗਰੀਬ ਆ, ਬਹੁਤ ਅਮੀਰ ਘਰ ਦੀਆਂ ਕੁੜੀਆਂ ਸੀ, ਵੀ ਆਪਣੀ ਬਦਨਾਮੀ ਮੈਂ ਕਿਉਂ ਕਰਨੀ ਆ। ਉਹ ਬਾਹਰੋਂ ਹੀ ਵਾਪਸ ਮੁੜ ਆਉਂਦਾ, ਅੰਦਰ ਨਹੀਂ ਜਾਂਦਾ ਥਾਣੇ ਦੇ, ਸਿੱਧਾ ਘਰੇ ਜਾਂਦਾ। ਪਰਿਵਾਰ ਵਾਲੇ ਪੁੱਛਦੇ ਆ ਉਹਨੂੰ, ਇਸ ਹਾਲਤ ਦੇ ਵਿੱਚ ਦੇਖਦੇ ਆ ਤਾਂ ਉਹ ਤੋਂ ਰਹਿ ਨਹੀਂ ਹੁੰਦਾ, ਉਹ ਸਾਰਾ ਜੋ ਕੁਝ ਰਾਤ ਨੂੰ ਹੋਇਆ ਆਪਣੇ ਪਰਿਵਾਰ ਨੂੰ ਦੱਸ ਦਿੰਦਾ। ਪਰਿਵਾਰ ਦੇ ਵਿੱਚ ਉਹਦੀ ਧਰਮ ਪਤਨੀ ਸੀ ਤੇ ਹੋਰ ਜੋ ਵੀ ਉਹਦੇ ਮੈਂਬਰ ਸੀ ਪਰਿਵਾਰਕ, ਉਹਨਾਂ ਨੂੰ ਬਹੁਤ ਗੁੱਸਾ ਆਉਂਦਾ। ਉਹ ਹੋਰ ਕੁਝ ਨਹੀਂ ਕਰਦੇ, ਕੁਝ ਮੀਡੀਆ ਨੂੰ ਬੁਲਾ ਕੇ ਇਹ ਉਹਨਾਂ ਦੇ ਮੂਹਰੇ ਗੱਲ ਦੱਸਦੇ ਨੇ ਕਿ ਕੀ ਕੁਝ ਉਹਨਾਂ ਦੇ ਇੱਕ ਪਰਿਵਾਰਕ ਜੀ ਦੇ ਨਾਲ ਹੋਇਆ, ਉਹ ਵੀ ਚਾਰ ਕੁੜੀਆਂ ਦੇ ਵੱਲੋਂ। ਬਹੁਤ ਜ਼ਿਆਦਾ ਇਹ ਜਿਹੜੀ ਉਦੋਂ ਵਾਇਰਲ ਹੋਈ ਸੀ, ਅਖਬਾਰ ਭਰ ਗਏ ਸੀ, ਟੀਵੀ ਚੈਨਲਾਂ ਤੇ ਨਿਊਜ਼ ਬਹੁਤ ਚੱਲੀ ਸੀ ਤੇ ਸੋਸ਼ਲ ਮੀਡੀਆ ਸਾਰਾ ਇਹਦੇ ਨਾਲ ਭਰ ਗਿਆ ਸੀਗਾ ਉਸ ਸਮੇਂ, ਜਿਹੜੀ ਗੱਲ ਮੈਂ ਤੁਹਾਨੂੰ ਦੱਸ ਰਿਹਾ 2022 ਦੀ। ਉਸ ਤੋਂ ਬਾਅਦ ਜੀ ਸਾਰਾ ਮੀਡੀਆ ਜਦੋਂ ਇਹਦੇ ਤੇ ਇਹਦੇ ਮਗਰ ਪੈ ਜਾਂਦਾ ਵੀ ਉਹ ਕੁੜੀਆਂ ਆਖਿਰ ਚਾਰ ਹੈ ਕੌਣ ਸੀ, ਇਦਾਂ ਦਾ ਕਦੇ ਵੀ ਕਾਂਡ ਨਹੀਂ ਸੁਣਿਆ ਹੋਇਆ ਹੋਵੇ, ਵੀ ਇਹ ਕਿਹੋ ਜਿਹੀ ਅਜੀਬ ਘਟਨਾ ਹੋਈ ਆ। ਜਦੋਂ ਮੀਡੀਆ ਦੇ ਵਿੱਚ ਗੱਲ ਆਉਂਦੀ ਆ ਤਾਂ ਜਲੰਧਰ ਪੁਲਿਸ ਆ ਜਿਹੜੀ, ਉਹ ਵੀ ਥੋੜੀ ਜਿਹੀ ਅਲਰਟ ਹੁੰਦੀ ਆ। ਉਹ ਪੂਰੀ ਤਰ੍ਹਾਂ ਦੇ ਨਾਲ ਉਹ ਕੁੜੀਆਂ ਲੱਭਣ ਦੇ ਵਿੱਚ ਲੱਗ ਜਾਂਦੀ ਆ, ਆਪਣੀ ਇਨਵੈਸਟੀਗੇਸ਼ਨ ਟੀਮ ਲਾਉਂਦੀ ਆ। ਉਸ ਜਗ੍ਹਾ ਜਿੱਥੋਂ ਮਜ਼ਦੂਰ ਨੂੰ ਚੱਕਿਆ ਸੀ, ਸਾਰੇ CCTV ਜਿਹੜੇ ਕੈਮਰੇ ਆ ਉਹ ਚੈੱਕ ਕੀਤੇ ਜਾਂਦੇ ਆ, ਉੱਥੋਂ ਕੁਝ ਖਾਸ ਨਹੀਂ ਮਿਲਦਾ। ਤੇ ਇਹ ਮਾਮਲਾ ਇੰਨਾ ਭਖ ਗਿਆ, ਉਹ ਇੱਕ ਗਰੀਬ ਪਰਿਵਾਰ ਸੀਗਾ ਤੇ ਉਹ ਬਹੁਤ ਜ਼ਿਆਦਾ ਹਾਈਲਾਈਟ ਹੋ ਰਿਹਾ ਸੀ, ਸਾਰੇ ਉਹਨਾਂ ਨੂੰ ਬਹੁਤ ਹੋਰ ਤਰ੍ਹਾਂ ਨਿਗਾਹ ਨਾਲ ਦੇਖ ਰਹੇ ਸੀ ਆਸ-ਪਾਸ ਵਾਲੇ ਵੀ। ਤੇ ਪੁਲਿਸ ਨੇ ਇਹ ਸਵਾਲ ਉਦੋਂ ਜ਼ਰੂਰ ਕੀਤਾ ਸੀ ਕਿ ਜੇ ਇਹ ਐਡੀ ਵੱਡੀ ਗੱਲ ਇਹਦੇ ਨਾਲ ਹੋਈ ਤਾਂ ਉਦੋਂ ਥਾਣੇ ਆ ਕੇ FIR ਦਰਜ ਕਿਉਂ ਨਹੀਂ ਕਰਾਈ ਗਈ? ਤਾਂ ਉਹ ਪਰਿਵਾਰ ਵੀ ਇਹੀ ਕਹਿੰਦਾ ਵੀ ਇਹ ਸ਼ਾਇਦ ਇਹ ਮਜ਼ਦੂਰ ਉਦੋਂ ਸਹੀ ਸੀ, ਵੀ ਹੁਣ ਜੋ ਕੁਝ ਸਾਡੇ ਨਾਲ ਹੋ ਰਿਹਾ ਸੀ, ਆਪ ਹੀ ਮੀਡੀਆ ਨਾਲ ਸੰਪਰਕ ਕੀਤਾ, ਪਰ ਜੋ ਕੁਝ ਸਾਡੇ ਨਾਲ ਹੋ ਰਿਹਾ, ਅਸੀਂ ਇੱਕ ਗਰੀਬ ਪਰਿਵਾਰ ਆ, ਅਸੀਂ ਨਾ ਤਾਂ ਕੋਈ ਖਰਚਾ ਕਰ ਸਕਦੇ ਹਾਂ, ਨਾ ਅਸੀਂ ਕੋਰਟ ਕਚਹਿਰੀਆਂ ਦੇ ਵਿੱਚ ਧੱਕੇ ਖਾ ਸਕਦੇ ਹਾਂ। ਸਾਡੇ ਲਈ ਇਹੀ ਬਹੁਤ ਵੱਡੀ ਗੱਲ ਆ ਕਿ ਸਾਡਾ ਜਿਹੜਾ ਇਹ ਮੈਂਬਰ ਆ, ਇਹ ਉਹਨਾਂ ਨੇ ਜਿਉਂਦਾ ਵਾਪਸ ਛੱਡਤਾ ਇਹਨੂੰ, ਨਹੀਂ ਤਾਂ ਕੁਝ ਵੀ ਕਰ ਸਕਦੀਆਂ ਸੀ। ਜਿਹੜੇ ਹਿਸਾਬ ਨਾਲ ਇਹ ਦੱਸਿਆ ਵਾ ਸਾਰਾ ਮਜ਼ਦੂਰ ਨੇ ਇਹ ਵਾਕਿਆ ਆਪਣੀ ਹੱਡ ਬੀਤੀ ਦੱਸੀ ਵੀ ਉਹਦੇ ਨਾਲ ਉਹਦਾ ਕਤਲ ਵੀ ਕੀਤਾ ਜਾ ਸਕਦਾ ਸੀ, ਉਹਨੂੰ ਜਾਨੋਂ ਮਾਰ ਕੇ ਉਹ ਸੁੱਟ ਸਕਦੀਆਂ ਸੀ, ਪਰ ਜਿਉਂਦੇ ਨੂੰ ਸੁੱਟ ਗਈਆਂ। ਸਾਡੇ ਲਈ ਇਹੀ ਬੜੀ ਵੱਡੀ ਗੱਲ ਆ, ਸਾਨੂੰ ਹੋਰ ਅੱਗੇ ਕੋਈ ਕਾਰਵਾਈ ਨਹੀਂ ਚਾਹੀਦੀ। ਪਰਿਵਾਰ ਨੇ ਆਪ ਜਿਹੜੇ ਆਪਣੇ ਪੈਰ ਆ ਉਦੋਂ ਪਿੱਛੇ ਕਰ ਲਏ ਸੀ। ਤੇ ਉਸ ਤੋਂ ਬਾਅਦ ਜੀ ਪੁਲਿਸ ਨੇ ਫੇਰ ਵੀ ਆਪਣਾ ਕੰਮ ਕਰਨਾ ਸੀ, ਕੋਸ਼ਿਸ਼ ਜਿਹੜੀ ਜ਼ਰੂਰ ਕੀਤੀ, ਪਰ ਬਹੁਤਾ ਕੋਈ ਧਿਆਨ ਨਹੀਂ ਦਿੱਤਾ ਗਿਆ। ਉਹ ਕੁੜੀਆਂ ਦਾ ਅੱਜ ਤੱਕ ਵੀ ਆ 2025 ਆ, ਕੋਈ ਵੀ ਨਹੀਂ ਪਤਾ ਲੱਗਿਆ ਕਿ ਉਹ ਆਖਿਰ ਕੁੜੀਆਂ ਹੈ ਕੌਣ ਸੀ, ਕਿ ਇੱਕ ਮਜ਼ਦੂਰ ਦੇ ਨਾਲ ਇਦਾਂ ਉਹਨਾਂ ਨੇ ਕੀਤਾ ਕਿ ਕੋਈ ਹੋਰ ਮਜ਼ਦੂਰ, ਕੋਈ ਹੋਰ ਵੀ ਉਹਨਾਂ ਨੇ ਆਪਣਾ ਸ਼ਿਕਾਰ ਬਣਾਇਆ। ਜ਼ਰੂਰ ਬਣਾਇਆ ਹੋਊਗਾ ਜੀ, ਤੇ ਹੋ ਸਕਦਾ ਅੱਜ ਵੀ ਬਣਾ ਰਹੀਆਂ ਹੋਣ। ਸੋ ਆਪਣਾ ਜਿਹੜਾ ਖਿਆਲ ਰੱਖਣਾ ਵੀ ਜ਼ਰੂਰੀ, ਕਿਸੇ ਵੀ ਬੰਦੇ ਦੇ ਨਾਲ ਕੁਝ ਵੀ ਹੋ ਸਕਦਾ। ਕੋਈ ਵੀ ਅਣਜਾਣ ਲੜਕੀ ਭਾਵੇਂ ਜਿੰਨੀ ਮਰਜ਼ੀ ਖੂਬਸੂਰਤ ਹੋਵੇ, ਜਿੰਨੀ ਮਰਜ਼ੀ ਵੱਡੀ ਗੱਡੀ ਤੁਹਾਡੇ ਕੋਲ ਆ ਕੇ ਰੁਕ ਜੇ, ਤੁਹਾਨੂੰ ਬਿਲਕੁਲ ਵੀ ਇਦਾਂ ਧਿਆਨ ਦੇਣ ਦੀ ਲੋੜ ਨਹੀਂ। ਇਹ ਘਟਨਾਵਾਂ ਸਾਨੂੰ ਸਾਵਧਾਨ ਜ਼ਰੂਰ ਕਰਦੀਆਂ ਨੇ, ਅਲਰਟ ਜ਼ਰੂਰ ਕਰਦੀਆਂ ਨੇ। ਤੇ ਇੱਕ ਗੱਲ ਹੋਰ ਦੇਖੋ ਕਿ ਜਦੋਂ ਕਿਸੇ ਵੀ ਲੇਡੀ ਦੇ ਨਾਲ ਇਦਾਂ ਹੁੰਦਾ ਵਾ ਤਾਂ ਬਹੁਤ ਉਹ ਮਾਮਲਾ ਜਿਹੜਾ ਉਠਾਇਆ ਜਾਂਦਾ, ਉਠਾਉਣਾ ਚਾਹੀਦਾ ਵੀ ਆ। ਰੇਪ ਜੇ ਇੱਕ ਕੁੜੀ ਨਾਲ ਹੁੰਦਾ, ਉਹ ਵੀ ਇੱਕ ਬਹੁਤ ਘਿਨਾਉਣਾ ਕੰਮ ਆ ਤੇ ਬੰਦਿਆਂ ਨੂੰ ਜਿੰਨੀ ਸਖਤ ਤੋਂ ਸਖਤ ਸਜ਼ਾ ਉਹ ਮਿਲਣੀ ਚਾਹੀਦੀ ਆ। ਪਰ ਇੱਥੇ ਬੰਦੇ ਦੇ ਨਾਲ ਹੋਇਆ, ਕੋਈ ਵੀ ਉਦੋਂ ਬੋਲਿਆ ਨਹੀਂ ਜ਼ਿਆਦਾ। ਮਤਲਬ ਕਿਸੇ ਨੇ ਜਿੰਨਾ ਵਿਰੋਧ ਕਰਨਾ ਚਾਹੀਦਾ ਸੀ, ਉਹ ਕੁੜੀਆਂ ਨੂੰ ਲੱਭਣ ਲਈ ਜਿੰਨਾ ਜ਼ੋਰ ਪਾਇਆ ਜਾਣਾ ਚਾਹੀਦਾ ਸੀ, ਉਹ ਨਹੀਂ ਪਾਇਆ ਗਿਆ। ਤੇ ਉਹ ਕੁੜੀਆਂ ਦਾ ਵੀ ਇੱਕ ਟੀਚਾ ਜਿਹੜਾ ਉਹ ਸਪਸ਼ਟ ਆ ਕਿ ਇੱਕ ਮਜ਼ਦੂਰ ਨੂੰ ਉਹਨਾਂ ਨੇ ਤਾਂ ਹੀ ਚੱਕਿਆ ਕਿ ਇਹਨਾਂ ਨੇ ਬਾਅਦ ਦੇ ਵਿੱਚ ਰੌਲਾ ਨਹੀਂ ਪਾਉਣਾ। ਜੇ ਕੋਈ ਹੋਰ ਵਧੀਆ ਘਰ ਦੇ ਮੁੰਡੇ ਦੇ ਨਾਲ ਉਹ ਇਦਾਂ ਕਰਦੀਆਂ ਤੇ ਸ਼ਾਇਦ ਉਹ ਅੱਜ ਜੇਲ੍ਹ ਦੇ ਪਿੱਛੇ ਹੁੰਦੀਆਂ ਕੁੜੀਆਂ। ਤੁਹਾਡਾ ਕੀ ਕਹਿਣਾ ਜੀ, ਜਰੂਰ ਦੱਸਿਓ। ਬਹੁਤ ਬਹੁਤ ਧੰਨਵਾਦ। ਆਪੋ ਆਪਣਾ ਖਿਆਲ ਰੱਖੋ ਜੀ, ਜ਼ਿੰਦਗੀ ਦਾ ਆਨੰਦ ਲਓ ਸਾਵਧਾਨ ਰਹਿ ਕੇ, ਤੇ ਅਗਲੀ ਵੀਡੀਓ ਦੇ ਵਿੱਚ ਮੈਂ ਹੋਰ ਕ੍ਰਾਈਮ ਸਟੋਰੀ ਲੈ ਕੇ ਜਲਦੀ ਮਿਲਦਾ।